ਮੌਜੂਦ ਨੇ ਕਿ ਜਿਨ੍ਹਾਂ ਨੇ ਕਾਫੀ ਟਾਈਮ ਲਗਾ ਕੇ ਸਮਾਂ ਲਗਾ ਕੇ ਔਰ ਸਾਰੇ ਡਿਪਾਰਟਮੈਂਟਾਂ ਦੇ ਨਾਲ ਅੱਛੀ ਡਿਸਕਸ਼ਨ ਤੋਂ ਬਾਅਦ ਪੰਜਾਬ ਦਾ ਬਜਟ ਤਿਆਰ ਕੀਤਾ ਆਮ ਆਪੀ ਪਾਰਟੀ ਦੀ ਸਰਕਾਰ 2022 ਚ ਪਹਿਲੀ ਵਾਰ ਪੰਜਾਬ ਚ ਬਣੀ ਸਾਡੇ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ 2002 ਤੋਂ ਲੈ ਕੇ 2022 ਤੱਕ ਦੋ ਵਾਰ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਔਰ ਦੋ ਵਾਰ ਅਕਾਲੀ ਦਲ ਭਾਜਪਾ ਦੀ ਸਰਕਾਰ ਰਹੀ ਇਹਨਾਂ ਦੋ ਦਹਾਕਿਆਂ ਦੇ ਸਮੇਂ ਦੇ ਦੌਰਾਨ ਪੰਜਾਬ ਦੇ ਨਾ ਨੌਜਵਾਨ ਲਈ ਰੋਡ ਮੈਪ ਸੀ ਨਾ ਪੰਜਾਬ ਦੇ ਕਿਸਾਨ ਲਈ ਰੋਡ ਮੈਪ ਸੀ ਨਾ ਪੰਜਾਬ ਦੇ ਮੁਲਾਜ਼ਮਾਂ ਲਈ ਰੋਡ ਮੈਪ ਸੀ ਬਲਕਿ ਪੰਜਾਬ ਦੇ ਅੰਦਰ ਮਾਫ ਕੀ ਮਾਦੀ ਸ਼ੁਰੂਆਤ ਅਕਾਲੀ ਦਰਬੀਜੇ ਦੇ ਸਮੇਂ ਹੋਈ ਕਾਂਗਰਸ ਪਾਰਟੀ ਦੇ ਸਮੇਂ ਹੋਈ ਪੰਜਾਬ ਦੇ ਅੰਦਰ ਚਿੱਟੇ ਦਾ ਪ੍ਰਵੇਸ਼ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਚ ਮਿਲਿਆ ਪਹਿਲੀ ਵਾਰ ਪੰਜਾਬ ਦੇ ਬਜ਼ੁਰਗਾਂ ਨੇ ਨੌਜਵਾਨਾਂ ਨੇ ਸੁਣਿਆ ਕਿ ਚਿਟਾਨਾ ਦਾ ਕੋਈ ਨਸ਼ਾ ਪੰਜਾਬ ਚ ਆਇਆਗਾ ਔਰ ਉਸ ਸਮੇਂ ਪੰਜਾਬ ਚ ਅਕਾਲੀ ਦਲ ਭਾਜਪਾ ਦੀ ਸਰਕਾਰ ਸੀ ਔਰ ਉਸ ਦੇ ਨਸ਼ੇ ਦੇ ਵਪਾਰ ਨੂੰ ਪੰਜਾਬ ਦੇ ਹਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਅਕਾਲੀ ਦਲ ਭਾਜਪਾ ਦੇ ਲਈ ਔਰ ਉਸ ਬਾਅਦ ਕਾਂਗਰਸ ਪਾਰਟੀ ਨੇ 2017 ਚ ਸਰਕਾਰ ਬਣਾਈ ਤਾਂ ਸਾਡੇ ਧਾਰਮਿਕ ਗ੍ਰੰਥ ਉਹਨਾਂ ਤੱਕ ਨਹੀਂ ਬਖਸ਼ਿਆ ਔਰ ਕਾਂਗਰਸ ਪਾਰਟੀ ਨੇ ਬੇਸ਼ੱਕ ਉਸ ਸਮੇਂ ਦੇ ਮੁੱਖ ਮੰਤਰੀ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਹੋਗੇ ਚਲੇ ਗਏ ਹੁਣ ਕੈਪਟਨ ਸਾਹਿਬ ਪਰ ਲੇਕਿਨ ਜਿਹੜੀ ਹੁਣ ਵੀ ਕਾਂਗਰਸ ਆ ਜਿਹੜੀ ਵਚਦੀ ਖੁੱਛਦੀ ਕਾਂਗਰਸ ਆ ਉਹਦੇ ਬਹੁਤ ਸਾਰੇ ਨੇਤਾ ਉਹਨਾਂ ਦੇ ਨਾਲ ਉਸ ਰੈਲੀ 'ਚ ਖੜੇ ਸੀ ਜਦੋਂ ਉਹਨਾਂ ਨੇ ਗੁਟਕਾ ਸਾਹ ਮੱਥੇ 'ਤੇ ਰੰਦਾ ਕੇ ਕਿਹਾ ਸੀਗਾ ਕਿ ਪੰਜਾਬ 'ਚੋਂ ਚਿਟਾ ਖਤਮ ਕਰੂੰਗਾ ਪੰਜਾਬ 'ਚੋਂ ਨਸ਼ਾ ਖਤਮ ਕਰੂੰਗਾ ਪਰ ਨਹੀਂ 5 ਸਾਲ ਜੋ ਡਿਜ਼ਾਈਨ ਜੋ ਸਾਜਿਸ਼ ਅਕਾਲੀ ਦਲ ਭਾਜਪਾ ਨੇ ਰਚੀ ਸੀ ਉਸੇ ਸਾਜਿਸ਼ ਤੇ ਪਹਿਰਾ ਕਾਂਗਰਸ ਪਾਰਟੀ ਦਿੱਤਾ ਕੈਪਟਨ ਸਾਹਿਬ ਨੇ ਦਿੱਤਾ ਇਹ ਸੱਚ ਹੈ ਪੰਜਾਬ ਦੇ ਲੋਕਾਂ ਦੇ ਸਾਹਮਣੇ 2022 ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਚਾਈ ਤਾਉਣਸਾਰ ਸਭ ਤੋਂ ਪਹਿਲਾ ਹਮਲਾ ਸੀ ਨਸ਼ਾ ਖੋਰਾ ਦੇ ਖਿਲਾਫ ਕੀਤਾ ਨਸ਼ਾ ਤਸਕਰਾਂ ਦੇ ਖਿਲਾਫ ਕੀਤਾ ਪੰਜਾਬ ਦੇ ਨੌਜਵਾਨੇ ਨੂੰ ਬਚਾਉਣ ਦਾ ਕੰਮ ਦੀ ਸ਼ੁਰੂਆਤ ਹੋਈ ਤੁਸੀਂ ਸਾਰੇ ਗਵਾਹ ਹੋਗੇ ਮੈਂ ਵੀ ਉਸ ਪੰਜਾਬ ਕੈਬਨਟ ਦਾ ਹਿੱਸਾ ਜਿਨੇ ਪਹਿਲੀ ਵਾਰ ਜਦੋਂ ਸਰਕਾਰ ਬਣੀ ਦਾ ਪਹਿਲਾ ਇਸ਼ਤਿਹਾਰ 30000 ਨੌਕਰੀਆਂ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇਕਵਾਇਜ਼ ਜਾਰੀ ਹੋਇਆ। ਪਹਿਲੀ ਕੈਬਨਿਟ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਪਹਿਲੀ ਵਾਰ ਹਰਾਪਨ ਪੰਜਾਬ ਦੇ ਨੌਜਵਾਨ ਦੇ ਹੱਕ ਚੱਲਿਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪਹਿਲੀ ਕੈਬਨਿਟ ਦੇ ਅੰਦਰ 30000 ਉਨ ਲੋਕੀ ਦਾ ਇਸ ਇਸ਼ਤਿਹਾਰ ਜਾਰੀ ਕਰਕੇ ਐਡਵਰਟਾਈਜ਼ਮੈਂਟ ਜਾਰੀ ਕਰਕੇ ਇੱਕ ਇਤਿਹਾਸ ਸਿਰਜਿਆ ਕਿ ਪੰਜਾਬ ਦਾ ਨੌਜਵਾਨ ਉਹ ਨਸ਼ਿਆ ਤੋਂ ਦੂਰ ਰੋਜ਼ਗਾਰ ਦੇ ਨੇੜੇ ਜਾਊਗਾ ਰੋਜ਼ਗਾਰ ਪ੍ਰਾਪਤੀ ਵੱਲ ਬਧੂਗਾ ਇਹ ਬਹਿਮ ਜਿਹੜੀ ਆ ਪੰਜਾਬ ਜਾਰੀ ਆ ਅੱਜ ਅਸੀਂ 50000 ਤੋਂ ਵੱਧ ਨੌਕਰੀਆਂ ਦੇ ਕੇ ਪੰਜਾਬ ਦੇ ਨੌਜਵਾਨਾਂ ਨੂੰ ਤਾਂ ਵਿਸ਼ਵਾਸ ਬਹਾਲ ਕੀਤਾਗਾ ਪੰਜਾਬ ਦੇ ਨੌਜਵਾਨ ਦਾ ਵਿਸ਼ਵਾਸ ਬਾਹਰ ਹੋਇਆਗਾ ਕਿ ਪੰਜਾਬ ਤਰੱਕੀ ਦੀ ਅਲੀਹਾਂ ਤੇ ਚੱਲ ਪਿਆ ਕਿਉਂਕਿ ਉਜੜਦੇ ਪੰਜਾਬ ਦੀ ਨਹੀਂ ਕਿ ਪੰਜਾਬ ਨੂੰ ਕਿਵੇਂ ਉਜ਼ਾੜਨਾਗਾ ਪੰਜਾਬ ਨੂੰ ਕਿਵੇਂ ਬਰਬਾਦ ਕਰਨਾਗਾ ਇਹ ਦੀਦੀ ਕਾਂਗਰਸ ਪਾਰਟੀ ਨੇ ਰੱਖੀ ਕាលੀ ਤਰ ਬੀਜੇਪੀ ਨੇ ਰੱਖੀ ਪਰ ਲੇਕਿਨ ਅਸੀਂ ਇੱਕ ਬਸਦਾ ਪੰਜਾਬ ਬਣਾ ਰਹੇ ਹਾਂ ਇੱਕ ਉਹ ਪੰਜਾਬ ਜਿਹੜਾ ਕੁਗ ਬਸਦਾ ਹੁੰਦਾ ਸੀਗਾ ਜਿਹੜਾ ਦੇਸ਼ ਦੇ ਉੱਤੇ ਦੇਸ਼ ਦੇ ਲੋਕ ਬੜੇ ਮਾਣ ਨਾਲ ਕਹਿੰਦੇ ਹੁੰਦੇ ਸੀਗੇ ਕਿ ਹਾਂ ਜੀ ਪੰਜਾਬ ਸਾਡਾ ਨੰਬਰ 1 ਸੂਬਾ ਹੈ ਅੱਜ ਅਸੀਂ ਨੂੰ ਬਸ ਦਾ ਪੰਜਾਬ ਬਣਾ ਰਿਹਾ ਜਿਹੜਾ ਕਿ ਅਕਾਲੀ ਦਲ ਭਾਜੀਪੀ ਔਰ ਕਾਂਗਰਸ ਦੇ ਸਮੇਂ ਉਹ ਜਿਹੜਾ ਪੰਜਾਬ ਬੜਾਤਾ ਸੀ ਇਹਨਾਂ ਦੇ ਸਮੇਂ ਪੰਜਾਬ ਵਿੱਚ ਪਰਿਵਾਰਵਾਦ ਭਾਰੂ ਸੀਗਾ ਜਦੋਂ ਪੰਜਾਬ ਵਿੱਚ ਅਕਾਲੀ ਦਲ ਭਾਜੀਪੀ ਔਰ ਕਾਂਗਰਸ ਦੀ ਸਰਕਾਰ ਰਹੀ ਆ ਤਾਂ ਪੰਜਾਬ 'ਚ ਪਰਿਵਾਰਵਾਦ ਭਾਰੂ ਸੀਗਾ ਪਰਿਵਾਰਾਂ ਦੇ ਰਾਹੀਂ ਨੌਕਰੀਆਂ ਵੰਡੀਆਂ ਜਾਂਦੀਆਂ ਸੀਗੀਆਂ ਤੁਸੀਂ ਸਾਰੇ ਗਵਾਹ ਹੋਗੇ ਕਿ ਪਿਛਲੇ ਕਾਂਗਰਸ ਦੇ ਸਮੇਂ ਵੀ ਕੋਸ਼ ਇੰਸਪెక్టర్ ਉਹ ਕਾਂਗਰਸ ਪਾਰਟੀ ਨੇ ਆਪਣੇ ਪਰਿਵਾਰਾਂ ਦੇ ਬੰਦੇ ਵਿਅਕਤੀ ਕੈਬਨਟ ਚ ਸਪੈਸ਼ਲ ਮਨਜ਼ੂਰੀਆਂ ਦੇ ਕੇ ਲਾਏ ਸੀ ਕੈਬਨਟ ਦੇ ਅੰਦਰ ਸਪੈਸ਼ਲ ਮਨਜ਼ੂਰੀਆਂ ਦੇ ਕੇ ਪਰਿਵਾਰਵਾਦ ਨੂੰ ਕਾਂਗਰਸ ਪਾਰਟੀ ਦੇ ਕਿਵੇਂ ਵਧਾਇਆ ਸੀ ਇਹ ਸਾਰਾ ਪੰਜਾਬ ਜਾਣਦਾ ਪਰ ਲੇਕਿਨ ਅਸੀਂ ਕੀ ਵਧਾਇਆ ਅਸੀਂ ਪੰਜਾਬ ਬਾਦ ਵਧਾਇਆਗਾ ਅਸੀਂ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੂੰ ਹੋਰ ਤਾਕਤਵਰ ਕੀਤਾਗਾ ਅਸੀਂ ਪਰਿਵਾਰਵਾਦ ਨਹੀਂ ਪਾਇਆ ਪੰਜਾਬ ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਰਿਵਾਰਵਾਦ ਦਾ ਖਾਤਮਾ ਕੀਤਾ ਜਿਹੜਾ ਪਰਿਵਾਰਵਾਦ ਅਕਾਲੀ ਦਲ ਚੱਲਦਾ ਹੁੰਦਾ ਸੀ ਜਿਹੜਾ ਪਰਿਵਾਰਵਾਦ ਕਾਂਗਰਸ ਪਾਰਟੀ ਚੱਲਦਾ ਹੁੰਦਾ ਸੀ ਕਿਉਂਕਿ ਤੁਸੀਂ ਤਾਂ ਅੱਜ ਵੀ ਕਵਾਂਗੇ ਉਹ ਪਰਿਵਾਰ ਨੂੰ ਬਚਾਉਣ ਲਈ ਹਾਲਾਂਕਿ ਉਹਨਾਂ ਨੇ ਆਪਣੀਆਂ ਪਾਰਟੀਆਂ ਕੁਰਬਾਨ ਕਰਤੀਆਂ ਹਜੇ ਵੀ ਉਹਨਾਂ ਦੀ ਜਿਹੜੀ ਉਹ ਆਪਣੀਆਂ ਪਾਰਟੀਆਂ ਦੀ ਕੁਰਬਾਨੀ ਦੇ ਰਹੇ ਨੇ ਪਰ ਲੇਕਿਨ ਅੱਜ ਵੀ ਆਪਣੇ ਪਰਿਵਾਰਾਂ ਨੂੰ ਵਿਚਾਰ ਰਹੇ ਨੇ ਕਿ ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਲੋਕਾਂ ਨੂੰ ਅੱਗੇ ਲੈ ਕੇ ਜਾ ਰਹੀ ਹੈ ਪੰਜਾਬ ਬਾਦਦਾ ਸੀ ਜਿਹੜਾ ਸਿਲਸਿਲਾ ਪੰਜਾਬ ਸ਼ੁਰੂ ਕੀਤਾ ਸੀ ਇਸੇ ਕਰਕੇ ਅਸੀਂ ਅੱਜ ਦੇ ਬਜਟ ਦਾ ਥੀਮ ਵੀ ਇਹੀ ਰੱਖਿਆ ਕਿ ਬਦਲਦਾ ਪੰਜਾਬ ਕਿਉਂਕਿ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਹੜੇ ਕਿ 17 ਚ ਪਹਿਲੀ ਇਲੈਕਸ਼ਨ ਲੜੀ ਆਵਾਮੀ ਪਾਰਟੀ ਨੇ 17 ਚ 2017 ਚ ਪਹਿਲੀ ਇਲੈਕਸ਼ਨ ਲੜੀ ਔਰ 2022 ਚ ਦੂਜੀ ਇਲੈਕਸ਼ਨ ਲੜੀ ਪੰਜਾਬ ਦੇ ਸਿਆਸੀ ਸੀਨ ਦੇ ਅੰਦਰ ਕਦੇ ਐਡਾ ਵੱਡਾ ਫੇਰ ਬਦਲ ਨਹੀਂ ਹੋਇਆ ਹੁਣ ਤੱਕ ਰਵਾਇਤੀ ਪਾਰਟੀਆਂ ਟ੍ਰੈਡੀਸ਼ਨਲ ਪਾਰਟੀਆਂ ਪੰਜਾਬ ਤੇ ਰਾਜ ਕਰਦੀਆਂ ਰੰਜਾਂ 17 ਦੇ ਵਿੱਚ ਆਵਾਮੀ ਪਾਰਟੀ ਨੇ ਡੈਬਿਊ ਕੀਤਾ ਆਵਾਮੀ ਪਾਰਟੀ ਨੇ ਇਲੈਕਸ਼ਨ ਲੜੀ ਤਬੀਬਦਾਇ ਕਾਇ ਔਰ ਇਹ 2022 ਚ ਲੜੀ 92 ਬਧਾਈ ਕਾ ਹੈ ਪੰਜਾਬ ਦੇ ਲੋਕਾਂ ਨੇ ਬਦਲਾਬ ਨੂੰ ਬੋਟ ਦਿੱਤੀ ਪੰਜਾਬ ਦੇ ਲੋਕਾਂ ਨੇ ਚੇਂਜ ਨੂੰ ਬੋਟ ਦਿੱਤੀ ਬਦਲਾਬ ਨੂੰ ਬੋਟ ਦਿੱਤੀ ਔਰ ਪਿਛਲੇ 3 ਸਾਲਾਂ ਤੋਂ ਬਦਲਾਬ ਜਿਹੜਾ ਉਹ ਜਾਰੀ ਆ ਇਸੇ ਗੱਲ ਕਰਕੇ ਅੱਜ ਇਸ ਅਸੀਂ ਬਜਟ ਦਾ ਨਾਮ ਵੀ ਬਦਲਦਾ ਬਦਲਾਵ ਵਾਲਾ ਬਚਤ ਰੱਖਿਆ ਗਿਆ ਬਦਲਦਾ ਪੰਜਾਬ ਸੋ ਮੇਰਾ ਕਹਿਣ ਦਾ ਪਾਪ ਜਿਹੜੇ ਮਰਜ਼ੀ ਖੇਤਰ ਚ ਦੇਖ ਲਈਏ ਸੋ ਆਮ ਆਦਮੀ ਪਾਰਟੀ ਨੇ ਹਰੇਕ ਖੇਤਰ ਦੇ ਅੰਦਰ ਪਿਛਲੇ 3 ਸਾਲਾਂ 'ਚ ਲਾ ਮਿਸਾਲ ਤਰੱਕੀ ਕੀਤੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ 3 ਸਾਲਾਂ 'ਚ ਜਿਹੜੇ ਕਾਲੀ ਦਲ ਦੇ 5 ਸਾਲ ਕਾਂਗਰਸ ਦੇ 5 ਸਾਲ ਉਹਨਾਂ ਦੇ 5-5 ਸਾਲ ਲਾ ਲੀਏ ਤਾਂ ਆਮ ਆਦਮੀ ਪਾਰਟੀ ਦੇ 3 ਸਾਲ ਲਾ ਲੀਏ ਚਾਹੋ ਕੈਪੀਟਲ ਕ੍ਰिएशन ਦੀ ਗੱਲ ਆ ਚਾਹੋ ਕੈਪੀਟਲ ਦੀ ਗੱਲ ਆ ਕੈਪੀਟਲ ਕ੍ਰिएशन ਦੀ ਗੱਲ ਆ ਕੈਪੀਟਲ ਐਸੈਟ ਦੀ ਗੱਲ ਆ ਚਾਹੋ ਰੈਵਨਿਊ ਵਧਾਉਣ ਦੀ ਗੱਲ ਆ ਚਾਹੋ ਬਾਲੀਏ ਖਰਚੇ ਘਟਾਉਣ ਦੀ ਗੱਲ ਆ ਚਾਹੋ ਨੌਕਰੀਆਂ ਦੇਣ ਦੀ ਗੱਲ ਆਗੀ ਅਸੀਂ 30 ਸਾਲਾਂ ਚ ਉਹਨਾਂ ਦੇ ਪੰਜ-ਪੰਜ ਸਾਲਾਂ ਨਾਲ ਪਾਰੂ ਆ। ਬਲਕਿ ਅਸੀਂ ਤਾਂ ਜੋ ਸਾਡੀ ਪਾਰਟੀ ਦਾ ਨਾਰਾਗਾ ਕੇ ਕ੍ਰਾਪਸ਼ਨ ਖਤਮ ਕਰਨਾ ਉਸ ਵੇਲੇ ਮੈਨੂੰ ਵੀ ਸਿਖਰਾਂ ਤੇ ਲੈ ਕੇ ਉਹਦੇ ਤਹਿਤ ਵੀ ਵੱਡੇ-ਵੱਡੇ ਫੈਸਲੇ ਕੀਤੇ। ਸੋ ਮੇਰਾ ਕਹਿਣ ਦਾ ਭਾਵ ਆ ਕਿ ਅੱਜ ਪੰਜਾਬ ਜਿਹੜਾ ਕਿਸੇ ਸਮੇਂ ਉਜੜਦਾ ਪੰਜਾਬ ਬਣ ਗਿਆ ਅਸੀਂ ਅੱਜ ਉਸਤਾ ਪੰਜਾਬ ਬਣ ਗਿਆ। ਅੱਜ ਕਿਸੇ ਸਮੇਂ ਜੋ ਬੱਤੀ ਗੁੱਲ ਪੰਜਾਬ ਹੁੰਦਾ ਸੀ ਕਿਉਂਕਿ ਪੰਜਾਬ 'ਚ ਲਾਈਟ ਹੀ ਨਹੀਂ ਆਉਂਦੀ ਸੀਗੀ ਬਿਜਲੀ ਨਹੀਂ ਆਉਂਦੀ ਸੀਗੀ ਅੱਜ ਵੱਤੀ ਫੁੱਲ ਪੰਜਾਬ ਬਣ ਗਿਆ ਕਿਉਂਕਿ ਅੱਜ ਜੇ ਮੈਂ ਗੱਲ ਕਰਾਂ ਤਾਂ ਪੰਜਾਬ ਦੇ ਕਿਸਾਨ ਨੂੰ 8 ਘੰਟੇ ਦੀ 16-16 ਘੰਟੇ ਬਿਜਲੀ ਜਾਰੀ ਆ ਪੰਜਾਬ ਦੇ ਕਿਸਾਨਾਂ ਨੂੰ 16-16 ਘੰਟੇ ਜਿਹੜੀ ਬਿਜਲੀ ਆ ਉਹ ਮਿਲਦੀ ਆ ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਪੰਜਾਬ ਦੀ ਆਰਥਿਕ ਤਰੱਕੀ ਕਰ ਰਹੀ ਆ ਜੇ ਮੈਂ ਗੱਲ ਕਰਾਂ 200 25 26 ਬਰਸ਼ ਦੀ 2025 26 ਚ ਦੇ ਬਜਟ ਜਿਹੜਾ ਸੀ ਇਹਦੇ ਚ ਐਕਸਪੈਂਡੀਚਰ ਦੇ ਅਨੁਮਾਨ ਲਾਏ ਨੇ ਕਿ 236000 ਕਰੋੜ ਰੁਪਏ 236000 80 ਕਰੋੜ ਰੁਪਏ ਦੇ ਅਨੁਮਾਨ ਜਿਹੜੇ ਨੇ ਕਿ ਉਹ 2025 26 ਦੀ ਲਾਏ ਦੇਗੇ ਜਿਹਦੇ ਅੰਦਰ ਟੋਟਲ ਰੈਵਨਿਊ ਸੀਟ ਜੜੀਆਂ ਨੇਗੀਆਂ ਟੋਟਲ ਰੈਵਨਿਊ ਸੀਟ ਜੜੀਆਂ ਨੇਗੀਆਂ ਉਹ 1 ਲੱਖ 11740 ਕਰੋੜ ਰੁਪਏ ਜਿਦੇ ਵਿੱਚ 8% ਦਾ ਵਾਅਦਾ ਅਸੀਂ ਅਨੁਮਾਨਿਤ ਕੀਤਾ ਕਿ 8% ਦੇ ਵਾਅਦੇ ਦੇ ਨਾਲ ਅਸੀਂ ਇਹ ਟੀਚੇ ਹਾਸਲ ਕਰਾਂਗੇ ਇਸੇ ਤਰੀਕੇ ਐਸਟੀਮੇਟ ਆਫ ਸਟੇਟ ਔਨ ਟੈਕਸ ਅਤੇ ਨਾਨ ਟੈਕਸ ਰਸੀਡਸ ਸਟੇਟ ਔਨ ਟੈਕਸ ਅਤੇ ਨਾਨ ਟੈਕਸ ਰਸੀਡ ਦੇ ਅੰਦਰ 75461 ਰੁਪਏ 75461 ਰੁਪਏ ਇਹਦੇ ਵਿੱਚ ਵੀ ਅਸੀਂ 10% जड़ा वह वाधा किया गा इस तरीके रेवेन्यू एक्सपेंडिचर एक लख पैंती हज़ार छः सौ अठानवे करोड़ रुपए और कैपीटल एक्सपेंडिचर जोड़ा कैपीटल एक्सपेंडिचर एफैक्टिव कैपीटल एक्सपेंडिचर जोड़ा वो ग्यारह हज़ार नौ सौ करोड़ रुपए जोड़ा कि काफ़ी बड़ा वादा गा इस तरीके अफेक्टिव रैवेन्यू डेफिशट जो बई हज़ार तीन सौ बवंजा करोड़ रुपए यानी कि टू पॉइंट फाइव वन दो पॉइंट इकवंजा ऑफ द जी एस डी पी इसे तरीके फिजिकल डिफिसट चौंती हजार दो सौ एक करोड़ रुपए यानी कि तीन पॉइंट थ्री पॉइंट एटी फोर परसेंट तीन पॉइंट चौरासी फीसदी ऑफ द जी एस so, डी पी सो ਜੀਐਸਡੀਪੀ ਜਿਹੜੀ ਆ ਉਹ ਕਰੰਟイヤー ਚ 9 ਫੀਸਦੀ ਵਾਦੇ ਦੇ ਨਾਲ ਉਹਨੇ ਗਰੋਥ ਕੀਤਾਗਾ ਔਰ ਅਗਲੇ ਸਾਲ ਅਸੀਂ ਜੀਐਸਡੀਪੀ ਜਿਹੜੀ ਆ ਉਹਦਾ ਵਾਦਾ 10 ਫੀਸਦੀ ਟਾਰਗੇਟ ਕੀਤਾ ਕਿ 10 ਫੀਸਦੀ ਸਾਡਾ ਵਾਦਾ ਹੋਊਗਾ ਇਹ ਮੈਂ ਸਮਝਦਾ ਅੱਜ ਦੇ ਇਸ ਬਜਟ ਦੀਆਂ ਮੁੱਖ ਬਿੰਦੂ ਸੀ ਇਹਦੇ ਨਾਲ ਦੀ ਨਾਲ ਜੇ ਤੁਸੀਂ ਚਾਹੋ ਤਾਂ ਮੈਂ ਕੱਲੇ-ਕੱਲੇ ਐਜੂਕੇਸ਼ਨ ਦੇ ਅੰਦਰ ਸਾਰਿਆਂ ਦਾ ਜ਼ਰੂਰਦਾਰ ਦਾ ਜਿਸ ਤਰ੍ਹਾਂ ਪਹਿਲਾਂ ਕਿਹਾਗਾ ਕਿ 25 26 ਦੇ ਅੰਦਰ ਜੀਐਸਡੀਪੀ 10% ਰੈਟ ਦੀ ਉਮੀਦ ਹੈ ਜਿਹਦਾ ਕਿ ਕੋਲ ਟੋਟਲ 891300 1 ਕਰੋੜ ਰੁਪਏ ਹੋਵੇਗੀ ਜਿਹੜੀ ਕਿ ਕਰੰਟ ਪ੍ਰੈਜ਼ੈਂਟ ਈਅਰ ਦੇ ਅੰਦਰ 8 ਲੱਖ 9538 ਕਰੋੜ ਰੁਪਏ ਯਾਨੀ ਕਿ ਲਗਭਗ 9% ਦਾ ਵਾਧਾ ਇਹਦੇ ਵਿੱਚ ਦਰਜ ਕੀਤਾ ਗਿਆ ਜੋ ਇੱਕ ਵੈਸਮ ਦਾ ਬਹੁਤ ਹੀ ਅੱਛਾ ਸੰਕੇਤ ਆ ਪੰਜਾਬ ਦੀ ਇਕਨੋਮੀ ਨੂੰ ਸੁਧਾਰਨ ਦਾ ਸੋ ਕਿਉਂਕਿ ਕਿਸੇ ਸਮੇਂ ਆਰਥਿਕ ਪੱਖੋਂ ਕਮਜ਼ੋਰ ਪੰਜਾਬ ਸੀ ਅਸੀਂ ਹੁਣ ਉਸ ਨੂੰ ਆਰਥਿਕ ਪੱਖੋਂ ਮਜ਼ਬੂਤ ਪੰਜਾਬ ਜਿਹੜਾ ਉਹ ਬਣਾ ਰਹੇ ਹਾਂਗੇ ਇਹਦੇ ਨਾਲ ਦੀ ਨਾਲ ਜਿਹੜਾ ਸਾਡਾ ਇਫੈਕਟਿਵ ਰੈਵਨਿਊ ਡੈਫਿਸਿਟ ਅਤੇ ਫਿਸਕਲ ਡੈਫਿਸਿਟ ਰਕਮਾਰ 2.51 ਅਤੇ 3.84 ਜਿਹੜਾ ਉਹ ਹੋਣ ਦੀ ਸਾਨੂੰ ਉਮੀਦ ਆ ਸੋ ਇਥੇ ਸੱਦ ਹੁੰਦਾ ਕਿ ਅਸੀਂ ਫਿਜ਼ੀਕਲ ਕਨਸੋਲੀਡੇਸ਼ਨ ਵੱਲ ਲਗਾਤਾਰ ਅੱਗੇ ਵਧ ਰਹੇ ਆਂਗੇ ਅਸੀਂ ਪੰਜਾਬ ਦੀ ਇਕਨੋਮੀ ਨੂੰ ਹੋਰ ਅੱਛਾ ਕਰ ਰਹੇ ਆਂ ਯੁੱਧ ਨਸ਼ਿਆਂ ਦੇ ਵਿਰੁੱਧ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਵੱਡੀ ਮਹਿਮ ਜਿਹੜੀ ਆ ਪੰਜਾਬ ਸ਼ੁਰੂ ਹੋਈ ਆ ਜਿਹਦੇ ਅੰਦਰ ਅਸੀਂ ਵਕ ਵਕ ਉਹ ਬੰਦ ਕੀਤੇ ਨੇਗੇ ਔਰ 5000 ਅਸੀਂ ਨੌਜਵਾਨਾਂ ਨੂੰ ਪੰਜਾਬ ਦੇ ਉਦਮੀ ਨੌਜਵਾਨਾਂ ਨੂੰ ਪੰਜਾਬ ਹோம்ਗਾਰਡ ਚ ਭਰਤੀ ਕਰਾਂਗੇ ਜਿਹੜੇ ਕਿ ਸੈਕੰਡ ਲਾਈਨ ਆਫ ਡਿਫੈਂਸ ਬਣਨਗੇ ਬੀਐਸਐਫ ਤੋਂ ਬਾਅਦ ਤਾਂ ਕਿ ਸਾਡਾ ਉੱਥੇ ਜਿਹੜਾ ਡਰੋਨ ਦੇ ਰਾਹੀਂ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਜਿਹੜਾ ਨਸ਼ਾ ਦਾ ਉਹ ਜਿਹੜਾ ਸਰਹੱਦ ਤੋਂ ਬਾਹਰ ਆਉਂਦਾਗਾ ਉਹਨੂੰ ਰੋਕਣ ਦੇ ਅੰਦਰ ਅਸੀਂ ਪੰਜਾਬ ਜਿਹੜੀ ਆਪਣੀ ਭੂਮਿਕਾ ਨਿਭਾ ਸਕੇ ਕਿਉਂਕਿ ਵੈਸੇ ਤਾਂ ਹੈ ਡਿਊਟੀ ਜਿਹੜੀ ਆ ਗਵਰਨਮੈਂਟ ਆਫ ਇੰਡੀਆ ਦੇ ਸੈਂਟਰ ਦੀ ਆ ਸਰਹੱਦ ਦੇ ਉੱਤੇ ਕੰਮ ਕਰਨ ਦੀ ਕਿਉਂਕਿ ਪੰਜਾਬ ਕਿਲੋਮੀਟਰ ਦਾ ਏਰੀਆ ਜਿਹੜਾ ਉਬੇਸਫ ਦੇ ਸਿਉਂਦਾਗਾ ਪਰ ਲੇਕਿਨ ਕਿਤੇ ਨਾ ਕਿਤੇ ਅਸੀਂ ਸੋਨੇ ਆ ਕਿ ਪੰਜਾਬ ਜਿਹੜਾ ਇਸ ਦੇ ਹਿੱਸਾ ਭਾਵੇਂ ਔਰ ਇਹ ਜਿਹੜੀ ਸਮੱਸਿਆ ਇਹਨੂੰ ਅਸੀਂ ਜੜ ਤੋਂ ਖਤਮ ਕਰੀਏ ਔਰ ਇਹਦੇ ਲਈ ਅਸੀਂ ਐਂਟੀ ਡਰੋਨ ਸਿਸਟਮ ਜਿਹੜਾ ਐਂਟੀ ਡਰੋਨ ਸਿਸਟਮ ਉਹ ਵੀ ਵਿਕਸਿਤ ਕਰ ਰਹੇ ਆ ਉਹਦੇ ਅਸੀਂ ਮੋਡਿਊਲ ਦੇ ਅਸੀਂ ਜਿਹੜੇ ਨੇ ਡਰਾਈਲ ਵੀ ਲਾਇਆ ਨੇਗੇ ਔਰ ਇਹਦੇ ਲਈ 110 ਕਰੋੜ ਰੁਪਏ ਦਾ ਉਪਬੰਧ ਅਸੀਂ ਇਸ ਉਹਦੇ ਵਿੱਚ ਬਲਟ ਕੀਤਾ ਹੈ ਦੇ ਨਾਲ ਦੀ ਨਾਲ ਅਸੀਂ ਡਰਗ ਸੈਂਸਰਸ ਜਿਹੜੀ ਆ ਬਹੁਤ ਵੱਡੀ ਗੱਲ ਹੈ ਕਿ ਡਰੱਗ ਸੈਂਸਸ ਅਸੀਂ ਪੰਜਾਬ 'ਚ ਕਰਾ ਰਹੇ ਆਂਗੇ ਜਿਹਦੇ ਨਾਲ ਅਸੀਂ ਹਰ ਗਰਾਊਂਡ ਲੈਵਲ ਤੇ ਜਿਹੜੇ ਨੇ ਉਹ ਬੇਰਵੇਕਤਰ ਕਰਾਂਗੇ ਔਰ ਇਹਦੇ ਲਈ ਤੇ 150 ਕਰੋੜ ਰੁਪਇਆ ਜਿਹੜਾ ਖਰਚ ਹੋਣ ਦੀ ਸਭਾਵਨਾ ਹੈ ਇਹਦੇ ਨਾਲ ਦੀ ਨਾਲ ਜਿਹੜਾ ਐਮਰਜੈਂਸੀ ਰਿਸਪੌਂਸ ਵਾਹਨ ਆ ਉਹਦੇ ਅੰਦਰ ਵੀ ਅਸੀਂ ਲਗਭਗ 125 ਕਰੋੜ ਰੁਪਏ ਨਵੇਂ ERB ਵਾਹਨ ਖਰੀਦਣ ਦੇ ਲਈ ਔਰ 53 ਕਰੋੜ ਰੁਪਏ ਜਿਹੜਾ ਨਵਾਂ ਉਹਨਾਂ ਦਾ ਹੈੱਡਕੁਆਰਟਰ ਬਣਾਉਣ ਲਈ ਉਹਦੀ ਵੀ ਤਸਵੀਰ ਜਿਹੜੀ ਆ ਇਸ ਬਾਈਟ ਦੇ ਵਿੱਚ ਕੀਤੀ ਆ ਸੋ ਇਸ ਤੋਂ ਬਿਨਾ ਚਾਹੋ ਖੇਡਾਂ ਦੀ ਗੱਲ ਕਰੀਏ ਖੇਡਾਂ ਦਾ ਜਿਹੜਾ ਬਜਟ ਆ ਉਹ ਪਹਿਲੀ ਵਾਰ ਹੋਇਆ ਕਿ ਪੰਜਾਬ ਦਾ ਖੇਡਾਂ ਦਾ ਬਜਟ ਜਿਹੜਾ ਉਹਦੇ ਅੰਦਰ ਬਹੁਤ ਵੱਡਾ ਵਾਅਦਾ ਹੋਇਆ ਲਗਭਗ 988 ਕਰੋੜ ਰੁਪਏ 979 ਕਰੋੜ ਦਾ ਬੰਦ ਜਿਹੜਾ ਉਹ ਸਪੋਰਟਸ ਦੇ ਖੇਤਰ ਦੇ ਅੰਦਰ ਕੀਤਾ ਗਿਆ ਕਿ 979 ਕਰੋੜ ਰੁਪਏ ਜਿਹੜੇ ਦੇ ਉਹ ਸਾਡੀਆਂ ਨਰਸਰੀਆਂ ਤੇ ਖਰਚੇ ਕਰਨਗੇ ਖੇਡ ਮੈਦਾਨਾਂ ਤੇ ਖਰਚੇ ਜਾਣਗੇ ਤਾਂ ਕਿ ਸਾਡੇ ਨੌਜਵਾਨ ਨੂੰ ਯੂਥ ਨੂੰ ਜਿਹੜਾ ਜਿਹੜਾ ਉਹ ਨਸ਼ਿਆਂ ਤੋਂ ਜਾਣ ਨੂੰ ਰੋਕਿਆ ਜਾਊਗਾ ਕਿ ਉਹ ਨਸ਼ਿਆਂ ਵੱਲ ਨਾ ਜਾਣ ਔਰ ਜਦੋਂ ਨਸ਼ਿਆਂ ਦਾ ਖਾਤਮਾ ਹੋਊਗਾ ਸਾਡੀ ਪੂਰਨ ਜਿਹੜੀ ਸਾਨੂੰ ਉਮੀਦ ਆ ਕਿ ਸਾਰੇ ਉਹ ਬੱਚੇ ਜਿਹੜੇ ਨੇਗੇ ਉਹ ਗਰਾਉਂਡਾਂ ਚ ਆਉਣਗੇ ਖੇਡ ਬਦਲਣਾ ਚਾਹਣਗੇ ਔਰ ਪੰਜਾਬ ਦਾ ਨਾਮ ਉੱਚਾ ਕਰਨਗੇ ਕਿਉਂਕਿ ਕਿਸੇ ਸਮੇਂ ਜਦੋਂ ਅਕਾਲੀ ਦਰ ਬੀਜੇਪੀ ਦੀ ਸਰਕਾਰ ਸੀ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਜੀ ਉਹਨਾਂ ਦਾ 10 ਸਾਲ ਦਾ ਲੇਖਾ ਜੋਖਾ ਕਰ ਲਿਆ 2012 ਤੋਂ 22 ਸੱਕ 22 ਤੱਕ ਉਹਨਾਂ ਦੁਆਰਾ ਰੱਖੇ ਬਜਟ ਤੋਂ ਜਿਹੜਾ ਇਸ ਸਾਲ ਦਾ ਰੱਖਿਆ ਬਜਟਾ ਉਹ ਕਿਤੇ ਚੌਖਾ ਉਹਦੇ ਚ ਜਿਹੜਾ ਵਾਅਦਾ ਕਰ ਇਸ ਤੋਂ ਬਿਨਾ ਜਿਹੜੇ ਮਹੱਲਾ ਕਲੀਨਿਕ ਦੀ ਗੱਲ ਕਿ ਪੰਜਾਬ ਦੇ ਅੰਦਰ ਮਹੱਲਾ ਕਲੀਨਿਕ ਉਹਦੇ ਅੰਦਰ 881 ਮਹੱਲਾ ਕਲੀਨਿਕ ਅਸੀਂ ਆਲਰੇਡੀ ਸਥਾਪਿਤ ਕਰ ਚੁੱਕੇ ਹਾਂ ਸਭ ਤੋਂ ਵੱਡੀ ਗੱਲ ਮੈਨੂੰ ਬੜੇ ਮਾਣ ਤੇ ਖੁਸ਼ੀ ਦਾ ਮੈਂ ਪੰਜਾਬ ਦੇ ਲੋਕਾਂ ਨਾਲ ਤੁਹਾਡੇ ਜਰੀਏ ਸਮਝੀ ਕਰ ਰਿਹਾ ਕਿ ਜਿਹੜੇ 45 ਲੱਖ ਲੋਕ ਸਰਕਾਰੀ ਸਿਹਤ ਬੀਮਾ ਯੋਜਨਾ ਚਾਹੁੰਦੇ ਸੀ 45 ਲੱਖ ਲੋਕ ਜਿਹੜੇ ਨੇ ਉਹ ਸਿਹਤ ਬੀਮਾ ਯੋਜਨਾ ਚਾਹੁੰਦੇ ਸੀ ਜਿਨ੍ਹਾਂ ਤੋਂ 16 ਲੱਖ ਪਰਿਵਾਰ ਜਿਹੜੇ ਸੀਗੇ ਉਹ ਕੇਂਦਰ ਦੀ ਆਯੂਸ਼ਮਾਨ ਯੋਜਨਾ ਤਹਿਤ ਆਉਂਦੇ ਸੀ ਔਰ ਬਾਕੀ 29 ਲੱਖ ਪਰਿਵਾਰ ਜਿਹੜੇ ਨੇਗੇ ਉਹ ਪੰਜਾਬ ਸਰਕਾਰ ਦੇ ਸ੍ਰੀ ਮੁੱਖ ਮੰਤਰੀ ਸਰਬੱਤ ਸੇਤ ਜਿਵੇਂ ਬੀਮਾ ਯੋਜਨਾ ਚਾਹੁੰਦੇ ਸੀ ਮੁੱਖ ਮੰਤਰੀ ਸਰਬੱਤ ਸੇਤ ਬੀਮਾ ਯੋਜਨਾ ਚਾਹੁੰਦੇ ਸੀਗੇ ਸੋ ਹੁਣ ਜਿਹੜੀ ਆ ਉਹਦੇ ਵਿੱਚ ਅਸੀਂ ਨੇ ਸਾਰੇ ਪੰਜਾਬ ਦੇ 65 ਲੱਖ ਪਰਿਵਾਰਾਂ ਨੂੰ 65 ਲੱਖ ਪਰਿਵਾਰਾਂ ਨੂੰ ਜਿਹੜਾ ਫੈਮਲੀਆਂ ਨੂੰ ਕਵਰ ਕਰਨ ਦਾ ਅਸੀਂ ਪ੍ਰੋਗਰਾਮ ਲੀਕਿਆ ਕਿ ਸਾਰਿਆਂ 65 ਲੱਖ ਫੈਮਿਲੀ ਜਿਹੜੀਆਂ ਨੇਗੀਆਂ ਉਹ ਇਹ ਜਿਹੜਾ ਸਾਡੀ ਯੋਜਨਾ ਕੀ ਬੀਮਾ ਯੋਜਨਾ ਚ ਕਵਰ ਹੋਣਗੀਆਂ ਔਰ ਇਹਦੇ ਅੰਦਰ ਇਲਾਜ ਕਰਾਉਣ ਦੇ ਕੇ ਸੀਮਾ ਸੀ ਕਿ 5 ਲੱਖ ਰੁਪਏ ਤੱਕ ਦਾ ਨਾਲ ਹੁੰਦਾਗਾ ਤਾਂ ਹੁਣ ਅਸੀਂ ਉਹ ਸੀਮਾ ਜਿਹੜੀ ਵਧਾ ਕੇ ਆ ਉਹ ਵੀ 10 ਲੱਖ ਰੁਪਏ ਤੱਕ ਕੀਤੀ ਹੈ ਕੋਈ ਵੀ ਵਿਅਕਤੀ ਆਪਣਾ ਇਲਾਜ ਜਿਹੜਾ ਉਸ ਸਰਵਤ ਬੀਮਾ ਯੋਜਨਾ ਮੁੱਖ ਮੰਤਰੀ ਬੀਮਾ ਯੋਜਨਾ ਚ 10 ਲੱਖ ਰੁਪਏ ਤੱਕ ਦਾ ਇਲਾਜ ਕਰਵਾ ਸਕਦਾਗਾ ਇਹ ਵੱਡਾ ਮੈਂ ਇਹ ਸਾਰੇ ਤੋਂ ਸਵਾਲ ਲੈ ਲਓ ਤਾਂ ਜਿਆਦਾ कैसल कैसल पहले एक बार बोलिए हां जी सीएफ यू हैव टू टेक द कन्वर्शन बिकॉज़ वी हैव ऑलरेडी लिस्टन ऑल द वेलोसिटी स्टैंडिंग हां जी सवाल ਵੀ ਲੈ ਲੈਣੇ ਆ ਇੱਕ ਮਿੰਟ ਮੈਨੂੰ ਆਪਣੀ ਗੱਲ ਜਿਹੜੀ ਆ ਉਹ ਪੂਰੀ ਕਰ ਲੈਣ ਦੋ ਮੈਨੂੰ ਆਪਣੀ ਗੱਲ ਕੰਪਲੀਟ ਕਰ ਲੈਣ ਦੋ ਸੋ ਮੇਰਾ ਕਹਿਣ ਦਾ ਪਾਵ ਆ ਲਗਾਤਾਰ ਸਰਕਾਰ ਜਿਹੜੀ ਆ ਉਹ ਪਿਛਲੇ ਤਿੰਨ ਸਾਲਾਂ ਦੇ ਬਜਟ ਪੇਸ਼ ਕਰਕੇ ਜਿਹੜਾ ਚੌਥਾ ਬਜਟ ਪੇਸ਼ ਹੋਇਆ ਇਹਦੇ ਅੰਦਰ ਕਿਸ ਤਰ੍ਹਾਂ ਜਿਹੜੀ ਆ ਉਹ ਬਜਟ ਅਸੀਂ ਪੇਸ਼ ਕੀਤਾ ਉਹ ਤੁਹਾਡੇ ਸਾਹਮਣੇ ਆ ਜੇ ਮੈਂ ਗੱਲ ਕਰਾਂ ਆਮ ਆਦਮੀ ਪਾਰਟੀ ਦੀ ਤਿੰਨ ਸਾਲ ਦੀ ਸਰਕਾਰ ਤੇ ਕਾਂਗਰਸ ਅਕਾਲੀ ਦਰ ਬੀਜੇਪੀ ਦੇ ਪੰਜ-ਪੰਜ ਸਾਲ 12 ਤੋਂ 17 ਦੀ ਗੱਲ ਕਰੀਏ 12 ਤੋਂ 17 ਦੇ ਅੰਦਰ ਕਿਉਂਕਿ ਜੀਐਸ ਜੀਐਸਟੀ ਲਾਗੂ ਨਹੀਂ ਸੀਗਾ ਤਾਂ ਉਹਨਾਂ ਦੇ ਸਮੇਂ ਸਿਰਫ ਔਰ ਸਿਰਫ ਜਿਹੜਾ ਉਸ ਸਮੇਂ ਟੈਕਸ ਇਕੱਠੇ ਹੋਏ ਜੇ ਬੈਠ ਦੀ ਗੱਲ ਸਟੈਂਪ ਦੀ ਗੱਲ ਕਰੀਏ ਤਾਂ 12000 ਇਕੱਠੇ ਹੋਏ ਜਿਹੜੇ ਵੈਟ ਦੀ ਗੱਲ ਕਰੀ 66000 ਹੋਏ ਸੋ ਟੋਟਲ ਜਿਹੜਾ ਕਪੈਕਸ ਦੇ ਅੰਦਰ ਕੈਪੀਟਲ ਦੇ ਅੰਦਰ 14000 ਰੁਪਏ ਖਰਚ ਹੋਇਆ ਸੋ ਕਾਂਗਰਸ ਦੇ 5 ਸਾਲਾਂ ਦੇ ਦੌਰਾਨ 19000 ਖਰਚ ਹੋਇਆ ਕਪੈਕਸ ਦੀ ਗੱਲ ਕਰਦਾ ਮੈਂ ਕੈਪੀਟਲ ਦੀ ਗੱਲ ਕਰਦਾ ਮੈਂ ਤੁਹਾਨੂੰ ਇਅਰ ਵਾਈਜ਼ ਵੀ ਦੱਸ ਸਕਦਾਗਾ ਜੇ ਪਹਿਲੇ 12 ਤੋਂ ਲੈਣਾ ਹੈ ਤਾਂ 12 ਤੋਂ ਦੱਸ ਦਿੰਨਾ ਤੁਹਾਨੂੰ 12 ਤੋਂ ਲੈ ਕੇ 17 ਤੱਕ 12 ਤੋਂ 13 1916 ਰੁਪਏ 1916 ਕਰੋੜ ਰੁਪਏ ਖਰਚ ਹੋਏ ਔਰ 13 14 ਚ 2200 ਕਰੋੜ ਰੁਪਏ ਖਰਚ ਹੋਏ 14 15 ਚ 3100 ਖਰਚ ਹੋਏ 15 16 ਚ ਦੰਦਰ ਹਜ਼ਾਰ ਖਰਚ ਹੋਏ ਔਰ 16 17 ਕਮ ਕੀ ਇਲੈਕਸ਼ਨ ਦਾ ਬਰਾ ਸੀਗਾ ਉਦੋਂ 4346 ਕਰੋੜ ਰੁਪਏ ਖਰਚ ਹੋਏ ਇਹ ਕੈਪੀਟਲ ਦੇ ਇਹ ਪੈਸੇ ਜਿਹੜੇ ਨੇ ਕੈਪੀਟਲ ਐਸੈਟ ਦੇ ਰਿਕਰੀਏਟ ਕਰਨ ਦੇ ਲਈ ਬੀਜਪੀ ਬੀਜਪੀ ਯੋ ਕਾਲੀਜੀ ਦੀ ਸਰਕਾਰ ਦੇ ਸਮੇਂ ਖਰਚ ਹੋਏ ਔਰ ਉਸ ਤੋਂ ਬਾਅਦ ਹੋਨੇ ਕਾਂਗਰਸ ਪਾਰਟੀ ਦੇ ਸਮੇਂ ਚ ਇਹਦੇ ਅੰਦਰ 17 18 ਚ ਕੈਪਟਨ ਸਾਫ 17 18 ਚ ਮੁੱਖ ਮੰਤਰੀ ਨੇ 2352 ਕਰੋੜ ਰੁਪਏ 18 19 ਚ 2412 ਰੁਪਏ 19 ਵਿੱਚ 2200 ਬੀਕਿਚ ਇੱਕੀ 4382 ਕਰੋੜ ਰੁਪਏ ਔਰ 21 22 ਚ ਕਿਉਂਕਿ ਇਲੈਕਸ਼ਨ ਦਾ ਸਾਲ ਸੀ 8010 ਮੈਂ ਤਾਂ ਕੰਪੇਅਰ ਕਰ ਰਿਹਾ ਕਿ ਜਦੋਂ ਇਲੈਕਸ਼ਨ ਦਾ ਸਾਲ ਆਉਂਦਾ ਸੀਗਾ ਉਦੋਂ ਜ਼ਰੂਰ ਉਹ ਕੋਸ਼ਿਸ਼ ਕਰਦੇ ਸੀਗੇ ਕਿ ਭਾਈ ਪੈਸੇ ਵੱਧ ਖਰਚ ਕਰ ਦੇ ਤਾਂ ਕਿ ਇਲੈਕਸ਼ਨ ਜਿੱਤਣੀ ਹੈ ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ 2022 ਚ ਬਣਦੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ 2022 ਚ ਪਹਿਲੇ ਸਾਲ ਹੀ 6667 ਕਰੋੜ ਰੁਪਏ ਪਹਿਲੇ ਸਾਲ ਹੀ 6667 ਕਰੋੜ ਰੁਪਏ ਦੂਜੇ ਸਾਲ 4743 ਕਰੋੜ ਰੁਪਏ ਤੀਜੇ ਸਾਲ 8400 ਕਰੋੜ ਰੁਪਏ ਤੀਜੇ ਸਾਲ 8400 ਕਰੋੜ ਰੁਪਏ ਤਾਂ ਹੁਣ ਤੱਕ ਲਗਭਗ 19810 ਕਰੋੜ ਰੁਪਏ ਅਸੀਂ ਖਰਚ ਕਰ ਸਕੇ ਹਾਂ ਜਦ ਕਿ ਇਸ ਸਾਲ ਜਿਹੜਾ ਹੈਗਾ ਸਾਡਾ ਟੀਚਾ ਉਹ ਲਗਭਗ 11000 ਕਰੋੜ ਖਰਚ ਕਰਨ ਦਾ ਹੈ ਸੋ ਇਹਨਾਂ ਦੇ ਜੇ ਦੇਖਿਆ ਜਾਵੇ ਇਹਨਾਂ ਦੇ ਤਿੰਨ ਤਿੰਨ ਸਾਲ ਔਰ ਸਾਡੇ ਜਿਹੜੇ ਦੇਗੇ ਇਹਨਾਂ ਦੇ 5-5 ਸਾਲ ਸਾਡੇ 3-3 ਸਾਲ ਜਿਹੜੇ ਨੇਗੇ ਉਹ ਹਰੇਕ ਕੰਮ ਤੇ ਤੇ ਇਹਨਾਂ ਦੇ ਪਾਰੂ ਪੈ ਰਹੇ ਨੇਗੇ ਇਸ ਤੋਂ ਬਿਨਾ ਜੇ ਅਸੀਂ ਗੱਲ ਕਰੀਏ ਕਿ ਅਸੀਂ ਕਿੰਨੇ ਪੈਸੇ ਜਿਹੜੇ ਨੇਗੇ ਉਹ ਰੈਵਨਿਊ ਚ ਵਧਾਈ ਨੇ ਰੈਵਨਿਊ ਦੇ ਅੰਦਰ ਵੀ ਅਸੀਂ ਲਗਭਗ ਹਰੇਕ ਖੇਤਰ ਦੇ ਅੰਦਰ ਸਾਡੇ 3 ਸਾਲ ਜਿਹੜੇ ਨੇਗੇ ਉਕਾਲੀ ਦਲ ਭਾਜਪੀ ਨਾਲੋਂ ਔਰ ਕਾਂਗਰਸ ਪਾਰਟੀ ਨਾਲੋਂ ਵਧ ਰਹੇ ਨੇ ਕਿ ਤਿੰਨ ਤਿੰਨ ਸਾਲਾਂ ਦੇ ਅੰਦਰ ਸਾਡਾ ਅੰਕੜਾ ਜਿਹੜਾ ਉਹਨਾਂ ਨਾਲੋਂ ਕਿਤੇ ਜ਼ਿਆਦਾ ਰਿਹਾਗਾ ਸੋ ਮੇਰਾ ਕਹਿਣ ਦਾ ਭਾਵ ਆ ਅਸੀਂ ਕਮਾਈ ਦੇ ਖੇਤਰ ਦੇ ਅੰਦਰ ਵੀ ਅਸੀਂ ਕਮਾਈ ਕਰਨ ਦੇ ਅੰਦਰ ਵੀ ਔਰ ਖਰਚ ਕਰਨ ਦੇ ਅੰਦਰ ਵੀ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਦੀ ਸਰਕਾਰ ਤੋਂ ਔਰ ਕਾਂਗਰਸ ਪਾਰਟੀ ਤੋਂ ਜਿਹੜਾ ਲਗਾਤਾਰ ਸਾਡਾ ਅੰਕੜਾ ਜਿਹੜਾ ਉਹ ਕਿਤੇ ਵਧ ਰਿਹਾਗਾ 3 ਸਾਲਾਂ ਤੱਕ ਉਹਨਾਂ ਵੱਧ ਪੈਸੇ ਖਰਚ ਕੀਤੇ ਨੇਗੇ ਕਿਉਂਕਿ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਨ ਦੇ ਅੰਦਰ ਕੋਈ ਵੀ ਕਸਰ ਵਾਕੀ ਨਹੀਂ ਛੱਡੀ ਨਾ ਕਾਲੀਦਲ ਬੀਜੇਪੀ ਦੇ ਸਮੇਂ ਕੋਈ ਪਰਤੀ ਹੁੰਦੀ ਸੀ ਨਾ ਕਾਂਗਰਸ ਪਾਰਟੀ ਦੇ ਸਮੇਂ ਕੋਈ ਪਰਤੀ ਹੋਈ ਬਲਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਸਮੇਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ 85000 ਤੋਂ ਵੱਧ ਨੌਕਰੀਆਂ ਦਿੱਤੀਆਂ ਨੇਗੀਆਂ ਔਰ 300 ਯੂਨਿਟ 300 ਯੂਨਿਟ ਜਿਹੜੇ ਮੁਫਤ ਬਿਜਲੀ ਦੇ ਕੇ ਅੱਜ ਲਗਭਗ ਪੰਜਾਬ ਦੇ 90% ਕਰਾ ਦਾ ਬਜਟ ਦਾ ਬਿਲ ਜ਼ੀਰੋ ਆ ਰਿਹਾ ਨਾਲ ਦੀ ਸਕੂਲ ਆ ਫੈਮਿਨਮ ਐਮਨੈਂਸ ਦੀ ਸਥਾਪਨਾ ਲਗਾਤਾਰ ਚੱਲੀ ਆ ਮਹੱਲਾ ਕਲੀਨਿਕ ਨਵੇਂ ਹਸਪਤਲ ਦੀ ਕ੍ਰੀਏਸ਼ਨ ਨਵੇਂ ਹਸਪਤਲ ਨੂੰ ਖੜੇ ਕਰਨਾ ਇਹ ਸਾਰਿਆਂ ਦੇ ਉੱਤੇ ਕੰਮ ਜਿਹੜਾ ਉਹ ਤੀਜੇ ਸਾਲ ਵੀ ਜਾਂਦੀ ਆ ਸੋ ਇਹਦੇ ਬਿਨਾਂ ਸਪੋਰਟਸ ਦਾ ਬਜਟ ਐਜੂਕੇਸ਼ਨ ਦਾ ਬਜਟ ਹੈਲਥ ਸੈਕਟਰ ਦਾ ਬਜਟ ਔਰ ਸੁਰੱਖਿਆ ਦਾ ਬਜਟ ਜਿਹੜਾ ਉਹ ਵਧਿਆਗਾ ਤੁਸੀਂ ਕੁਐਸਚਨ ਕਰ ਸਕਦੇ ਜੀ ਮਾਦਮ ਸਾਹਿਬ ਮੇਰੇ ਸਵਾਲ ਜੀ ਮਾਦਮ ਸਾਹਿਬ ਇੱਕ ਇੱਕ ਕਰਕੇ ਲੈ ਲਵਾਂ ਜਿਹੜਾ ਪੰਜਾਬ ਦਾ ਕਰਜ਼ਾ 4 ਲੱਖ ਕਰੋੜ ਨੂੰ ਕਰੋਸ ਕਰਨ ਜਾ ਰਿਹਾ ਹੈ जी अपने 3 साल का लक्ष्य 3 सालों का 50% रिडक्शन कंट्रोल कैसे होगा बिल्कुल ਤੁਸੀਂ ਬੜਾ ਅੱਛਾ ਸਵਾਲ ਪੁੱਛਿਆ ਇੱਕ ਸਾਥ ਤੇ ਸਵਾਲ ਹੈ ਕਿ ਸਰ ਤੋਂ ਪਾਰਲੀਮੈਂਟ મે મિનિસ્ટર ઓફ સ્ટેટ ફોર ફાઇનાન્સ ਨੇ રિપોર્ટ સબમિટ કી જિસમે કહા ગયા કે પંજાબ ઇસ ધ સેકન્ડ મોસ્ટ ડેન્સલ સ્ટેટ છે આપ इसको અચીવમેન્ટ આપ મતલબ અચીવમેન્ટ مان રહે હે આપ ઉસકે ટેક્સ સે બતાએ બિલકુલ મે વોહી આપકો બતાને જા રહા થા કે જબ पंजाब में पुरानी सरकार थी या अकाली दल बीजेपी की सरकार थी तो उन्होंने जो डेट लिया जो उन्होंने कर्जा लिया उसका रेट ऑफ इंटरेस्ट क्या है बड़ा चुकाने वाला रेट ऑफ इंटरेस्ट है ग्यारह परसेंट बारह परसेंट अकाली दल बीजेपी की सरकार समय और कांग्रेस की पार्टी की सरकार के समय पंजाब का जो डेट वो लेते थे वो ग्यारह परसेंट बारह परसेंट पे लेते थे और हमारा कभी भी सात परसेंट से आगे नहीं बढ़ पाया ये बारी बड़ी प्राप्ति और जो जीएसडीपी का जीएसडीपी का हम डेट की रेशो है वो हमने 44.70 से कम करके 44% 50 किया ये इतना बड़ा डेट है कि इसको धीरे-धीरे हम कम कर रहे हैं क्योंकि इसके साथ-साथ हम साथ साथ अपना कैपिटल क्रिएशन जो है उसको भी आगे बढ़ा रहे हैं जीमा पार्लियामेंट में बोला गया है 46.6% आप 44% बोल रहे हैं जो पार्लियामेंट में रिपोर्ट दी गई क्या वो गलत है हां नहीं ये देखिए मेरे को नहीं पता कि किसने क्या बोला है पर लेकिन जो मेरे पास आंकड़े मैं जो स्टैटिक्स ऑफ पंजाब के ऑफिसर्स के आंकड़े उसके साथ बिल्कुल सितता रहा हूँ जी तो है है अगर आयुष्मान ਜਿਹੜੀ ਮੈਡੀਕਲ ਇਚੋਰਨ ਜਿਹੜੀ ਹੁਣ ਨਵੀਂ ਸਰਕਾਰ ਨੇ ਕਿਆਰੀ ਉਸ ਦੇ ਵਿੱਚ ਕਿੰਨੇ ਇਲਾਜ ਪੋਸੀਬਲ ਹੋ ਪਾਣਗੇ ਔਰ ਕਿਸ ਤਰੀਕੇ ਨਾਲ ਦੇਖੋ ਜਿਹੜੀ ਪ੍ਰੈਜ਼ੈਂਟ ਸਕੀਮ ਚੱਲ ਰਹੀ ਆ ਆਯੂਸ਼ਮਨ ਭਾਰਤ ਚੋਦਰਾ ਉਹਦੇ ਅੰਦਰ 16 ਲੱਖ ਪਰਿਵਾਰਾਂ ਦਾ ਜਿਹੜਾ ਇਲਾਜ ਸੀਗਾ ਉਹ ਪਹਿਲਾਂ ਸੈਂਟਰ ਦੀ ਯੋਜਨਾ ਸਕੀਮ ਚ ਹੁੰਦਾ ਸੀ ਔਰ 29 ਲੱਖ ਪਰਿਵਾਰਾਂ ਦਾ ਲਾਹਾ ਜਿਹੜਾ ਉਹ ਪੰਜਾਬ ਦੀ ਮੁੱਖ ਮੰਤਰੀ ਸਰਬਤ ਬੀਮਾ ਯੋਜਨਾ ਚ ਹੁੰਦਾ ਸੀਗਾ ਅਸੀਂ ਉਹ ਮੁੱਖ ਮੰਤਰੀ ਸਰਬਤ ਜੀ ਬੀਮਾ ਯੋਜਨਾ ਦੇ ਵਿੱਚ ਉਹਦੀ ਗਿਣਤੀ ਜਿਹੜੀ ਵਧਾ ਦਿੱਤੀ ਗਈ ਹੈ ਉਹ ਚ 65 ਲੱਖ ਪਰਿਵਾਰ ਯਾਨੀ ਕਿ ਪੰਜਾਬ ਟੋਟਲ ਪਰਿਵਾਰ ਜਿਹੜਾ ਉਹਦੇ ਸ਼ਾਮਿਲ ਕੀਤਾ ਗਿਆ ਔਰ ਜਿਹੜੀ 5 ਲੱਖ ਰੁਪਏ ਦੀ ਲਿਮਿਟ ਸੀਗੀ ਉਹ ਵਧਾ ਕੇ ਅਸੀਂ 10 ਲੱਖ ਰੁਪਏ ਕੀਤੀ ਗਈ ਆ ਹੁਣ 10 ਲੱਖ ਰੁਪਏ ਤੱਕ ਦਾ ਇਲਾਜ ਜਿਹੜਾ ਉਥੇ ਮੁਕਤ ਹੋ ਜੂਗਾ ਨਹੀਂ ਕੀ ਹੁੰਦਾ ਸੀ ਜਦੋਂ 5 ਲੱਖ ਦਾ ਇਲਾਜ ਕਰਾਉਣ ਜਾਂਦਾ ਸੀ ਕੋਈ ਬੰਦਾ ਜਿਹਦਾ 6 ਲੱਗ ਜਾਂਦਾ 7 ਲੱਗ ਜਾਂਦਾ ਸੀਗਾ ਤਾਂ ਉਹਨੂੰ ਪੈਸੇ ਆਪਣੇ ਕੋਲੋਂ ਦੇਣੇ ਪੈਂਦੇ ਸੀ ਹੁਣ ਉਹਨੂੰ ਦੇਣੇ ਨਹੀਂ ਪੈਣਗੇ ਆਯੂਸ਼ ਨਾਰਮਲ ਇਸ ਸਕੀਮ ਦੇ ਵਿੱਚ ਮਲੇ ਜਿਹੜੀ ਪਿੱਛੀਆਂ ਪਿਛਲੇ ਜਿਹੜਾ ਰਿਕਾਰਡ ਰਿਹਾ ਹੈ ਸਾਰੇ ਚੇਰੇ ਕਿ ਗਵਰਨਮੈਂਟ ਪੇਮੈਂਟ ਦਿੱਤੀ ਨਹੀਂ ਇਹ ਤਾਂ ਉਸ ਹਸਪੀਟਲ ਦਾ ਇਲਾਜ ਨਹੀਂ ਹੋਣੀ ਤੇ ਕਿੰਨੇ ਹੀ ਹਸਪੀਟਲ ਨੇ ਤੇ ਮਨਾਈਂ ਕਰਦਾ ਪੀਆ ਦੇਖੋ ਕਿਸੇ ਵੀ ਕਿਸੇ ਵੀ ਹਸਪੀਟਲ ਦਾ ਨਾ ਪ੍ਰਾਈਵੇਟ ਦਾ ਨਾ ਸਰਕਾਰੀ ਦਾ 1 ਰੁਪਿਆ ਵੀ ਬੁਕਾਇਆ ਨਹੀਂ ਹੈਗਾ ਮੈਂ ਅਜੀ ਆਪਣੇ ਟ੍ਰੈਜ਼ਰੀ ਜਿਹੜੀ ਆ ਉਹਦੇ ਹੈਡ ਸਾਰੇ ਚੈੱਕ ਕੀਤੇ ਨੇ ਸਾਡੇ ਆਫੀਸਰ ਸਹਿਬਾਨ ਨੇ ਚੈੱਕ ਕੀਤੇ ਨੇ ਮੈਨੂੰ ਪਤਾ ਸੀ ਤੁਸੀਂ ਇਹ ਸਵਾਲ ਕਰੋਗੇ ਕਿਉਂਕਿ ਉਹ ਪਿਛਲੇ ਸਾਲ ਦੀ ਗੱਲ ਹੈ ਕਿ ਪਿਛਲੇ ਸਾਲ ਨੂੰ ਸਾਹਮਣੇ ਆਈ ਸੀਗੀ ਉਹਦੀ ਗੱਲ ਸ਼ਾਇਦ ਤੁਹਾਡੇ ਮਾਨਦਵਾਰੇ ਚੇਤੇ ਆ ਗਈ ਸਾਲ ਬਾਅਦ ਪਰ ਲੇਕਿਨ ਸਾਰੇ ਉਹ ਪੇਮੈਂਟ ਜਿਹੜੀ ਆ ਹੋ ਚੁੱਕੀ ਆ ਜੀ ਜੀ ਸਾਹਿਬ ਲਿਗਾਤਾਰ ਲਿਗਾਤਾਰ ਤੁਹਾਡੇ ਤੇ ਕਰਕੇ 1100 ਸੋ ਤੇ 1100 ਰੁਪਏ ਦਾ ਜ਼ਿਕਰ ਕਿੱਥੇ ਨਾ ਹੋਇਆ ਬਿਲਕੁਲ ਜਿਹੜਾ ਤੁਸੀਂ ਬਹਿਲਾਮਾਂ ਦੀ ਗਾਰੰਟੀ ਦੀ ਗੱਲ ਕੀਤੀ ਹੈ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜ ਗਰੰਟੀਆਂ ਦਿੱਤੀਆਂ ਸੀ ਸਾਡੇ ਸੁਪਰੀਮਾ ਅਰਵਿੰਦ ਕੇਜਰੀਵਾਲ ਜੀ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜ ਗਰੰਟੀਆਂ ਦਿੱਤੀਆਂ ਔਰ ਪੰਜਾਬ ਦੇ ਲੋਕਾਂ ਨੇ ਭਾਰੀ ਬੋਮਬਾ ਦਿੱਤਾ ਉਹਨਾਂ ਪੰਜਾਂ ਗਰੰਟੀਆਂ ਚੋਂ ਅਸੀਂ ਚਾਰ ਗਰੰਟੀਆਂ ਅੱਜ ਪੰਜਾਬ ਦੇ ਲੋਕਾਂ ਦੀਆਂ ਲਗਭਗ ਜਾਂ ਪੂਰੀਆਂ ਹੋ ਗਈਆਂ ਜਾਂ ਉਹਨਾਂ ਤੇ ਕੰਮ ਚੱਲ ਰਿਹਾ ਜਿਨ੍ਹਾਂ ਵਿੱਚੋਂ ਲਗਭਗ ਦੋ ਗਰੰਟੀਆਂ 100% ਪੂਰੀਆਂ ਹੋ ਜਾਂ ਨੇ ਦੋ ਦੇ ਉੱਤੇ ਕੰਮ ਜਿਹੜਾ ਚੱਲ ਰਿਹਾ ਕਿਉਂਕਿ ਉਹਨਾਂ ਦੇ ਉੱਤੇ ਲੰਬਾ ਕੰਮ ਚੱਲਣਾ ਹੁੰਦਾ ਇੱਕ ਮਿੰਟ ਮੈਂ ਪਲੀਜ਼ ਲੈਟ ਮੀ ਬੀ ਕੰਪਲੀਟ ਦੇਖਿਓ ਉਹਦੇ ਚਿਆ ਕਿ 300 ਯੂਨਟ ਮੁਫਤ ਬਿਲੀ ਦੇਣ ਦਾ ਸਾਡਾ ਵਾਦਾ ਸੀ ਉਹ ਜਿਹੜੀ ਅਸੀਂ ਵਿਦਨ 3 ਮੰਥ ਪੰਜਾਬ ਚ ਪੂਰੀ ਕੀਤੀ ਸਾਡਾ ਵਾਦਾ ਸੀਗਾ ਕਿ ਪੰਜਾਬ ਦੇ ਸੈਨਿਕਾਂ ਨੂੰ ਜੇਕਰ ਪੰਜਾਬ ਲਈ ਸ਼ਹੀਦ ਹੁੰਦਾ ਦੇਸ਼ ਲਈ ਸ਼ਹੀਦ ਹੁੰਦਾ ਤਾਂ 1 ਕਰੋੜ ਰੁਪਏ ਸਨਮਾਨ ਰਾਸ਼ੀ ਦੇਵਾਂਗੇ ਉਹ ਅਸੀਂ ਪਹਿਲੇ ਸਾਲ ਪੂਰੀ ਕੀਤੀ ਤੀਜਾ ਵਾਦਾ ਸੀਗਾ ਪੰਜਾਬ ਦੇ ਅੰਦਰ ਸਕੂਲ ਆ ਫੈਮਿਨਿਸ ਬਣਾਵਾਂਗੇ ਔਰ ਸਿੱਖਿਆ ਤੇ ਬਜਟ ਦੇ ਵਿੱਚ ਝੌਖਾ ਵਾਦਾ ਕਰਾਂਗੇ ਔਰ ਟੀਚਰ ਨੂੰ ਸਿੰਗਾਪੁਰ ਫਿਨਲੈਂਡ ਦੇ ਸਾਡੇ ਪਹਿਲੇ ਅਨਾਉਂਸ ਕੀਤੇ ਹੋਏ ਜਿਹੜੀਆਂ ਚੀਜ਼ਾਂ ਲਗੀਆਂ ਅਸੀਂ ਭੇਜਾਂਗੇ ਅੱਜ ਉਹ ਅਸੀਂ ਭੇਜਿਆਗੇ ਭੇਜੇ ਨੇ ਕਿ ਉਹ ਸਿੱਖਿਆ ਲੈ ਕੇ ਆ ਰਹੇ ਨੇ ਸੋ ਆ ਆਈ ਥਿੰਕ ਤੇ 200 ਦੇ ਕ੍ਰੀਪ ਸਾਡੇ ਬੱਚੇ ਜਿਹੜੇ ਆਈਆਈਟੀ ਚ ਜੀਈ ਦੇ ਅੰਦਰ ਉਹਨਾਂ ਨੂੰ ਪਹਿਲੀ ਵਾਰ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਦਾਖਲਾ ਮਿਲਿਆ ਸਾਡਾ ਵਾਅਦਾ ਸੀਗਾ ਸਿਹਤ ਦੇ ਖੇਤਰ ਦੇ ਅੰਦਰ ਕਿ ਐਸਸੀ ਮਹੱਲਾ ਕਲੀਨਿਕ ਖੋਲਾਂਗੇ ਤਾਂ ਅਸੀਂ ਮਹੱਲਾ ਕਲੀਨਿਕ ਜਿਹੜੇ ਨੇ ਉਹ ਪੰਜਾਬ ਦੇ ਅੰਦਰ ਖੁੱਲੇ ਨਗੇ ਔਰ ਟੀ ਡਾਕਟਰ ਦੀਪਰਤੀ ਕੀਤੀ ਹੋਰ ਲੰਮੀ ਜੜੀ ਆ ਨਵੇਂ ਹਸਪੀਟਲ ਖੋਲਣ ਲਈ ਕੱਲ ਹੀ ਸਾਡੇ ਮਾਨਯੋਗ ਮੁਕੰਦਰ ਸਿੰਘ ਸਾਹਿਬ ਦੋ ਦਿਨ ਪਹਿਲਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਜਾ ਕੇ ਇੱਕ ਨਵੇਂ ਮੈਡੀਕਲ ਕਾਲਜ ਦਾ ਵੀ ਨੀ ਪਤਾ ਲਾ ਕੇ ਆਏ ਨੇ ਸੋ ਇਹ ਪੂਰੀਆਂ ਜਨ ਸਿਰ ਮਹਿਲਾਵਾਂ ਵਾਲੀ ਗਰੰਟੀ ਬੱਚਦੀ ਹੈ ਬੜੇ ਖੁੱਲੇ ਦਿਲ ਨਾਲ ਮੈਂ ਇਸ ਗੱਲ ਨੂੰ ਸਹਿਮਕਾਰਦਾ ਹਾਂ ਉਹਦੇ ਲਈ ਅਸੀਂ ਵੱਖ-ਵੱਖ ਡਿਪਾਰਟਮੈਂਟ ਤੋਂ ਸਰਵੇ ਕਰਵਾ ਰਹੇ ਹਾਂਗੇ ਸੋਸ਼ਲ ਡਿਪਾਰਟਮੈਂਟ ਦਾ ਇਕਨੋਮਿਕਸ ਡਿਪਾਰਟਮੈਂਟ ਦਾ ਸਾਡੇ ਵਿੱਤ ਵਿਭਾਗ ਦਾ ਸਾਰੇ ਕਰ ਰਹੇ ਨੇ ਬੜੀ ਜਲਦੀ ਜਿਹੜਾ ਅਸੀਂ ਉਹ ਸਕੀਮ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਲਾਂਚ ਕਰਨ ਜਾ ਮੈਂ ਉਹੀ ਕਿਹਾ ਕਿ ਬੈ ਜੇ ਤਾਂ ਫਿਰ ਤਾਂ ਮੈਂ ਅਨਾਉਂਸ ਹੀ ਕਰ ਦਿੰਦੇ ਤੁਹਾਡਾ ਕੋਈ ਅਚਨ ਤਾਂ ਫਿਰ ਅਨਸਰ ਆ ਹੀ ਜਾਣਾ ਸੀਗਾ ਵੀ ਕਿੰਨਾ ਦੇਣਾਗੇ ਤੇ ਇਹ ਤਾਂ ਹਜੇ ਸਾਡਾ ਡਿਪਾਰਟਮੈਂਟ ਜਿਹੜਾ ਉਹ ਹਜੇ ਦੀ ਤਿਆਰੀ ਕਰ ਰਿਹਾ ਫਾਈਨੈਂਸ ਡਿਪਾਰਟਮੈਂਟ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਮੂਵਮੈਂਟ ਪਰ ਕਾਫੀ ਸਾਰੇ ਡਿਪਾਰਟਮੈਂਟ ਲੱਗੇ ਨੇ ਕਿ ਜਦੋਂ ਵੀ ਸਕੀਮ ਤਿਆਰ ਹੋਗੀ ਪਹਿਲਾਂ ਅਸੀਂ ਤੁਹਾਡੇ ਨਾਲ ਹੀ ਸ਼ੇਅਰ ਕਰਾਂਗੇ ਤੁਹਾਡੇ ਜ਼ਰੀਏ ਅਸੀਂ ਲੋਕਾਂ ਨੂੰ ਦੱਸਾਂਗੇ ਚਲੀ ਆਓ ਆਓ ਖਾਣਾ ਖਾਣੇ ਆ ਉੱਥੇ ਕਰ ਲਾਂਗੇ